ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਮੂਹ ਸ਼ਹੀਦਾਂ ਸਿੰਘਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਸ਼ਹੀਦ ਸਿੰਘ ਖਾਲਸਾ ਜੀ, ਗੁਰੂ ਸਾਹਿਬ ਜੀ ਦੀਆਂ ਲਾਡਲੀਆਂ ਫੌਜਾਂ, ਜਿਨ੍ਹਾਂ ਦੀ ਸੰਗਤਾਂ ਤੇ ਬੇਅੰਤ ਕਿਰਪਾ ਹੋ ਰਹੀ ਹੈ। ਖਾਲਸਾ ਜੀ, ਸ਼ਹੀਦ ਸਿੰਘ ਬਹੁਤ ਕਰਨੀ ਵਾਲੇ ਹੁੰਦੇ ਨੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਸ਼ਹੀਦ ਸਿੰਘ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਕਿਵੇਂ ਗਰੀਬਾਂ ਦੀ ਰੱਖਿਆ ਕਰਦੇ ਨੇ, ਲਾਜ ਰੱਖਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਿਵੇਂ ਗਰੀਬ ਪਰਿਵਾਰਾਂ ਤੇ ਮਿਹਰ ਭਰਿਆ ਹੱਥ ਰੱਖਦੇ ਨੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਖਾਲਸਾ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਖਾਲਸਾ ਜੀ। ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਖਾਲਸਾ ਜੀ, ਗੁਰੂ ਸਾਹਿਬਾਨਾਂ ਦਾ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸ਼ਹੀਦਾਂ ਸਿੰਘਾਂ ਦਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਅਸਥਾਨ ਏ, ਜਿੱਥੋਂ ਆਪਾਂ ਨੂੰ ਕਦੇ ਵੀ ਆਪਾਂ ਖਾਲੀ ਨਹੀਂ ਮੁੜਦੇ, ਜਿੱਥੋਂ ਨਾ ਅਮੀਰ ਨਾ ਗਰੀਬ ਸਭ ਏਕ ਹੈ। ਖਾਲਸਾ ਜੀ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਅਸਥਾਨ ਤੇ ਕੋਈ ਗਰੀਬ ਨਹੀਂ ਦੇਖਿਆ ਜਾਂਦਾ, ਅਮੀਰ ਨਹੀਂ ਦੇਖਿਆ ਜਾਂਦਾ, ਸਭ ਨੂੰ ਇੱਕ ਬਰਾਬਰ ਹੀ ਸਮਝਿਆ ਜਾਂਦਾ ਹੈ ਖਾਲਸਾ ਜੀ। ਇਸੇ ਤਰ੍ਹਾਂ ਖਾਲਸਾ ਜੀ, ਕਈ ਗਰੀਬ ਪਰਿਵਾਰ ਹੁੰਦੇ ਨੇ, ਜਿਵੇਂ ਆਪਾਂ ਨੂੰ ਤਾਂ ਆਪਣੀ ਹੁੰਦੀ ਏ ਕਿ ਆਪਣਾ ਆਹ ਕਾਰਜ ਸਿੱਧ ਹੋ ਜੇ, ਉਹ ਹੋ ਜਾਵੇ, ਪਰ ਜੋ ਗਰੀਬ ਏ ਵਿਚਾਰਾ, ਜਿਸ ਦੇ ਸਿਰ ਤੇ ਛੱਤ ਨਹੀਂ ਹੁੰਦੀਗੀ, ਉਸ ਨੂੰ ਇੱਕ ਮਕਾਨ ਦੀ ਹੁੰਦੀ ਏ। ਆਪਾਂ ਜਦੋਂ ਮੌਸਮ ਵਧੀਆ ਹੁੰਦਾ ਏ, ਜਦੋਂ ਬਾਰਿਸ਼ ਆਉਂਦੀ ਏ ਤੇ ਆਪਣੇ ਲਈ ਉਹ ਮੌਸਮ ਬਹੁਤ ਵਧੀਆ ਹੁੰਦਾ ਏ, ਪਰ ਉਹ ਪਰਿਵਾਰ ਤੋਂ ਕਦੇ ਪੁੱਛ ਕੇ ਦੇਖਿਆ ਕਰੋ, ਉਸ ਪਰਿਵਾਰ ਤੇ ਗਰੀਬ ਤੇ ਕੀ ਬੀਤਦੀ ਏ ਜਿਹਦੇ ਸਿਰ ਤੇ ਰਹਿਣ ਵਾਸਤੇ ਛੱਤ ਵੀ ਨਾ ਹੋਵੇ। ਤਾਂ ਖਾਲਸਾ ਜੀ, ਤੁਸੀਂ ਦੇਖੋ ਉਹ ਪਰਿਵਾਰ ਵੀ ਹੁੰਦੇ ਨੇ ਜਿਨ੍ਹਾਂ ਦੇ ਰਹਿਣ ਨੂੰ ਛੱਤ ਵੀ ਨਹੀਂ ਹੁੰਦੀਗੀ, ਤੇ ਉਹਨਾਂ ਦੇ ਲਈ ਉਹ ਮੌਸਮ ਕਿੱਦਾਂ ਦਾ ਹੋਵੇਗਾ। ਜਿਹੜੇ ਪਰਿਵਾਰ ਖਾਲਸਾ ਜੀ ਆਪਾਂ ਦੇਖਦੇ ਹਾਂ ਕਿ ਸੜਕਾਂ ਤੇ ਬੈਠੇ ਹੁੰਦੇ ਨੇ, ਉਹਨਾਂ ਨੂੰ ਵੀ ਤਾਂ ਪਰਮਾਤਮਾ ਨੇ ਕੋਈ ਨਾ ਕੋਈ ਹੀਲਾ ਵਸੀਲਾ ਕਰਕੇ ਦਿੱਤਾ ਹੀ ਹੁੰਦਾ ਹੈ, ਰੋਟੀ ਦਾ, ਰਹਿਣ ਸਹਿਣ ਦਾ। ਇਸ ਤਰ੍ਹਾਂ ਖਾਲਸਾ ਜੀ, ਜੇ ਪਰਮਾਤਮਾ ਨੇ ਆਪਾਂ ਨੂੰ ਜ਼ਿੰਦਗੀ ਦਿੱਤੀ ਏ ਤੇ ਆਪਣਾ ਹੀਲਾ ਵਸੀਲਾ ਵੀ ਜ਼ਰੂਰ ਬਣਾਇਆ ਹੁੰਦਾ ਹੈ। ਇਸ ਤਰ੍ਹਾਂ ਖਾਲਸਾ ਜੀ, ਇੱਕ ਭੈਣ ਸੀ, ਉਹਦੇ ਤਿੰਨ ਬੱਚੇ ਸਨ, ਦੋ ਬੇਟੀਆਂ ਤੇ ਇੱਕ ਬੇਟਾ। ਬਹੁਤ ਜ਼ਿਆਦਾ ਗਰੀਬ ਸੀ।
ਗਰੀਬੀ ਦੇ ਕਰਕੇ ਉਹ ਲੋਕਾਂ ਦਾ ਕੰਮਕਾਰ ਕਰਦੀ ਸੀ, ਕੰਮਕਾਰ ਕਰਕੇ ਗੁਜ਼ਾਰਾ ਕਰਦੀ ਸੀ। ਕਈਆਂ ਦੇ ਘਰਾਂ ਦੇ ਵਿੱਚ ਕੰਮ ਕਰਨਾ, ਗੁਰਦੁਆਰਾ ਸਾਹਿਬ ਜਾ ਕੇ ਸੇਵਾ ਕਰਨੀ, ਕਈ ਵਾਰ ਘਰ ਦੇ ਵਿੱਚ ਕੁਝ ਸਮਾਨ ਹੋਣਾ ਤੇ ਬੱਚਿਆਂ ਦਾ ਲੰਗਰ ਪ੍ਰਸ਼ਾਦਾ ਪਕਾ ਲੈਣਾ, ਨਹੀਂ ਤਾਂ ਉਹ ਗੁਰਦੁਆਰਾ ਸਾਹਿਬ ਤੋਂ ਹੀ ਲੈ ਕੇ ਆਉਂਦੀ ਸੀ। ਇਸ ਤਰ੍ਹਾਂ ਖਾਲਸਾ ਜੀ ਉਹ ਭੈਣ ਦਾ ਗੁਜ਼ਾਰਾ ਬਹੁਤ ਔਖਾ ਹੁੰਦਾ ਸੀ। ਬੱਚਿਆਂ ਨੂੰ ਪੜ੍ਹਾਉਣਾ ਲਿਖਾਉਣਾ ਤੇ ਸੋਚਣਾ ਕਿ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਕੱਢਣਾ, ਜਿਹੜੇ ਲੋਕਾਂ ਦੇ ਘਰੇ ਕੰਮ ਕਾਰ ਕਰਕੇ ਪੈਸੇ ਕਮਾਉਣੇ ਤੇ ਉਹ ਬੱਚਿਆਂ 'ਤੇ ਹੀ ਖਰਚ ਹੋ ਜਾਣੇ। ਇੱਥੇ ਤੱਕ ਕਿ ਉਹ ਭੈਣ ਦੇ ਕੋਲ ਰਹਿਣ ਦੇ ਵਾਸਤੇ ਮਕਾਨ ਵੀ ਨਹੀਂ ਸੀ। ਖਾਲਸਾ ਜੀ ਉਹ ਭੈਣ ਨੇ ਜਿੰਨਾ ਕੁ ਸਮਾਂ ਉਹਨੂੰ ਮਿਲਣਾ ਉਹਨੇ ਪਾਠ ਵੀ ਕਰਨਾ, ਪਰ ਉਹਨੇ ਗੁਰਦੁਆਰਾ ਸਾਹਿਬ ਸੇਵਾ ਕਰਨੀ। ਜਿਵੇਂ ਖਾਲਸਾ ਜੀ ਲੰਗਰ ਪ੍ਰਸ਼ਾਦਾ ਕਈ ਵਾਰ ਜੋ ਨੇ ਪੈਸਿਆਂ ਤੇ ਬਣਾ ਕੇ ਆਉਂਦੇ ਨੇ, ਉਸ ਤਰ੍ਹਾਂ ਭੈਣ ਨੇ ਉੱਥੇ ਸੇਵਾ ਕਰਨੀ। ਜੇ ਕਈ ਵਾਰ ਉਹਨੂੰ ਉੱਥੋਂ ਕੁਛ ਮਿਲ ਜਾਣਾ ਤਾਂ ਠੀਕ ਹੈ, ਨਹੀਂ ਤਾਂ ਉਹਨਾਂ ਨੇ ਲੰਗਰ ਪ੍ਰਸ਼ਾਦਾ ਲੈ ਕੇ ਹੀ ਆ ਜਾਣਾ। ਇਸ ਤਰ੍ਹਾਂ ਕਰਕੇ ਖਾਲਸਾ ਜੀ ਭੈਣ ਨੇ ਦੇ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਪਾਪ ਨਹੀਂ ਸੀ। ਉਹਨੇ ਬਹੁਤ ਸ਼ਰਧਾ ਭਾਵਨਾ ਦੇ ਨਾਲ ਸੇਵਾ ਕਰਨੀ। ਜੋ ਨਾਲ ਦੀਆਂ ਨੇ ਹੋਣਾ, ਜਿਨ੍ਹਾਂ ਨੇ ਉੱਥੇ ਲੰਗਰ ਪ੍ਰਸ਼ਾਦਾ ਬਣਾਉਣਾ, ਭੈਣ ਦੱਸਦੇ ਉਹਨਾਂ ਨੇ ਕਹਿਣਾ ਕਿ ਅੱਜ ਤੈਨੂੰ ਦਿਹਾੜੀ ਨਹੀਂ ਦਿੱਤੀ ਬਾਬਿਆਂ ਨੇ। ਤਾਂ ਭੈਣ ਕਹਿੰਦੇ ਕਿ ਮੈਂ ਕਦੇ ਵੀ ਗਿਲਾ ਸ਼ਿਕਵਾ ਨਹੀਂ ਸੀ ਕੀਤਾ। ਮੈਂ ਸੋਚ ਲੈਂਦੀ ਸੀ ਕਿ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜਾਣਦੇ ਨੇ, ਚਲੋ ਇਹ ਹੀ ਸਹੀ ਕਿ ਮੈਂ ਪਰਮਾਤਮਾ ਦੇ ਘਰ ਦੇ ਵਿੱਚ ਸੇਵਾ ਕੀਤੀ ਏ ਤੇ ਲੰਗਰ ਪ੍ਰਸ਼ਾਦਾ ਮਿਲ ਗਿਆ, ਇਹੀ ਬਹੁਤ ਏ। ਇਸ ਤਰ੍ਹਾਂ ਖਾਲਸਾ ਜੀ ਭੈਣ ਕਹਿੰਦੇ ਕਿ ਮੈਂ ਕਈ ਵਾਰ ਕਹਿੰਦੇ ਆਂਗਣਵਾੜੀ ਦੇ ਵਿੱਚ ਕਹਿੰਦੇ ਨੌਕਰੀ ਦੇ ਲਈ ਗਈ, ਉੱਥੇ ਬੱਚਿਆਂ ਦਾ ਖਾਣਾ ਬਣਾਉਣ ਕਰਨ ਦੇ ਲਈ, ਪਰ ਕਹਿੰਦੇ ਮੈਨੂੰ ਮਿਲਦੀ ਨਹੀਂ ਸੀ। ਕਹਿੰਦੇ ਕਿ ਮੈਂ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਜਦੋਂ ਤੋਂ ਸੇਵਾ ਕਰਨ ਲੱਗੀ, ਜਦੋਂ ਤੋਂ ਕਹਿੰਦੇ ਮੈਂ ਪਾਠ ਕਰਨ ਲੱਗੀ, ਕਹਿੰਦੇ ਮੇਰੇ ਕੋਲ ਰਹਿਣ ਦੇ ਲਈ ਇੱਕ ਕਮਰਾ ਵੀ ਨਹੀਂ ਸੀ ਹੈਗਾ। ਪਰ ਕਹਿੰਦੇ ਇੱਕ ਦਿਨ ਪਰਮਾਤਮਾ ਦੀ ਐਸੀ ਕਿਰਪਾ ਵਰਤਦੀ ਏ, ਕਹਿੰਦੇ ਕਿ ਜੋ ਸਾਡੇ ਆਂਗਣਵਾੜੀ ਵਾਲੇ ਮੈਡਮ ਹੁੰਦੇ ਨੇ, ਕਹਿੰਦੇ ਜਿਹੜਾ ਬੱਚਿਆਂ ਦਾ ਆਂਗਣਵਾੜੀ ਦਾ ਸਕੂਲ ਹੁੰਦਾ ਏ, ਉਸ ਸਕੂਲ ਦੇ ਨਾਲ ਕਹਿੰਦੇ ਕਿ ਦੋ ਰੂਮ ਹੁੰਦੇ ਨੇ ਜੋ ਪਿੰਡ ਦੇ ਵਿੱਚ ਪੰਚਾਇਤੀ ਰੂਮ ਹੁੰਦੇ ਨੇ। ਕਹਿੰਦੇ ਕਿ ਉਹ ਸਾਰੇ ਪਿੰਡ ਨੇ ਸੋਚਿਆ ਕਿ ਕੁੜੀ ਬਹੁਤ ਜ਼ਿਆਦਾ ਮਿਹਨਤ ਕਰਦੀ ਏ, ਘਰ ਵਾਲਾ ਵੀ ਸਪੋਰਟ ਨਹੀਂ ਕਰਦਾ ਗਾ, ਬਹੁਤ ਲੜਾਈ ਕਲੇਸ਼ ਕਰਦਾ ਏ, ਨਸ਼ੇ ਕਰਦਾ ਏ, ਤੇ ਕਿਉਂ ਨਾ ਇਸ ਨੂੰ ਪੇਕੇ ਪਰਿਵਾਰ ਨੇ ਵੀ ਘਰੋਂ ਕੱਢਿਆ, ਤੇ ਕਿਉਂ ਨਾ ਇਸ ਨੂੰ ਅਸੀਂ ਇਹ ਕਮਰੇ ਦੇ ਦੇਈਏ, ਖਾਲੀ ਕਮਰੇ ਪਏ ਨੇ ਤੇ ਇਸ ਵਿਚਾਰੀ ਦਾ ਗੁਜ਼ਾਰਾ ਹੋ ਜਾਏਗਾ। ਭੈਣ ਦੱਸਦੇ ਆ ਕਿ ਮੈਂ ਤਾਂ ਆਪਣਾ ਪਾਠ ਕਰਨਾ, ਸੇਵਾ ਕਰਨੀ ਤੇ ਲੋਕਾਂ ਦੇ ਘਰਾਂ ਦੇ ਵਿੱਚ ਜੋ ਕੰਮ ਕਰਕੇ ਪੈਸੇ ਬਣਾਉਣੇ, ਉਹ ਬੱਚਿਆਂ ਦੀ ਫੀਸ ਕੱਢ ਲੈਣੀ ਤੇ ਜੋ ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰਨੀ, ਉਥੋਂ ਲੰਗਰ ਪ੍ਰਸ਼ਾਦਾ ਲੈ ਆਉਣਾ। ਕਹਿੰਦੇ ਮੈਂ ਕਦੇ ਵੀ ਪਰਮਾਤਮਾ ਦੇ ਨਾਲ ਕਿਸੇ ਵੀ ਤਰ੍ਹਾਂ ਦਾ ਗਿਲਾ ਸ਼ਿਕਵਾ ਨਾ ਕਰਨਾ, ਪਰ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਕਹਿੰਦੇ ਮੈਨੂੰ ਇੰਨਾ ਦਿੱਤਾ ਏ। ਕਹਿੰਦੇ ਉਸ ਜੋ ਕਮਰੇ ਸੀ, ਦੋ ਰੂਮ ਕਹਿੰਦੇ ਸਾਨੂੰ ਮਿਲੇ, ਕਹਿੰਦੇ ਪੱਕੇ ਮਕਾਨ ਬਣੇ ਸੀ। ਭੈਣ ਦੱਸਦੇ ਕਿ ਉੱਥੇ ਜਾ ਕੇ ਮੈਂ ਬੱਚਿਆਂ ਨੂੰ ਰਹਿਣ ਲੱਗ ਪਈ। ਕਹਿੰਦੇ ਕਿ ਜੋ ਆਂਗਣਵਾੜੀ ਵਾਲੇ ਮੈਡਮ ਸੀ, ਉਹ ਬੱਚਿਆਂ ਦਾ ਸਕੂਲ ਨਾਲ ਹੀ ਸੀ। ਉਹਨਾਂ ਨੇ ਕਹਿੰਦੇ ਇੱਕ ਦਿਨ ਮੈਨੂੰ ਬੁਲਾਇਆ ਤੇ ਮੈਨੂੰ ਕਹਿਣ ਲੱਗੇ ਕਿ ਜੋ ਪਹਿਲਾਂ ਮੈਡਮ ਰੱਖੇ ਸੀ ਉਹ ਵਧੀਆ ਖਾਣਾ ਨਹੀਂ ਬਣਾਉਂਦੇ, ਵਧੀਆ ਬੱਚਿਆਂ ਦੀ ਦੇਖ ਰੇਖ ਨਹੀਂ ਕਰਦੇ, ਪਰ ਤੂੰ ਮੈਨੂੰ ਬਹੁਤ ਮਿਹਨਤੀ ਲੱਗਦੀ ਏ, ਮੈਨੂੰ ਉਮੀਦ ਏ ਕਿ ਤੂੰ ਬੱਚਿਆਂ ਦੀ ਬਹੁਤ ਵਧੀਆ ਧਿਆਨ ਰੱਖੇਂਗੀ, ਖਾਣਾ ਵਧੀਆ ਬਣਾਏਂਗੀ। ਇਸ ਤਰ੍ਹਾਂ ਖਾਲਸਾ ਜੀ ਭੈਣ ਦੱਸਦੇ ਆ ਕਿ ਉਹ ਮੈਡਮ ਨੇ ਮੈਨੂੰ ਕਹਿੰਦੇ ਉੱਥੇ ਨੌਕਰੀ ਦੇ ਲਈ ਰੱਖ ਲਿਆ। ਕਹਿੰਦੇ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਨੇ ਮੇਰੀ ਇੰਨੀ ਸੁਣੀ, ਕਹਿੰਦੇ ਅੱਜ ਹਰ ਅੱਜ ਦੇ ਸਮੇਂ ਦੇ ਵਿੱਚ ਕਹਿੰਦੇ ਮੈਂ ਹਰ ਰੋਜ਼ ਗੁਰਦੁਆਰਾ ਸਾਹਿਬ ਜਾ ਕੇ ਕਹਿੰਦੇ ਸੇਵਾ ਕਰਕੇ ਆਉਣੀ ਆ, ਕਹਿੰਦੇ ਸ਼ੁਕਰਾਨਾ ਕਰਕੇ ਆਉਣੀ ਆ ਮਹਾਰਾਜ ਸੱਚੇ ਪਾਤਸ਼ਾਹ ਦਾ, ਇਹ ਅਕਾਲ ਪੁਰਖ ਵਾਹਿਗੁਰੂ ਸੱਚੇ ਪਾਤਸ਼ਾਹ ਤੁਸੀਂ ਮੈਨੂੰ ਇੰਨੇ ਜੋਗਾ ਕਰ ਦਿੱਤਾ। ਕਹਿੰਦੇ ਹੁਣ ਮੈਂ ਜਦੋਂ ਸਮਾਂ ਮਿਲਦਾ ਹੈ ਲੋਕਾਂ ਦੇ ਘਰ ਦੇ ਵਿੱਚ ਵੀ ਕੰਮ ਕਰਦੀ ਹਾਂ ਤੇ ਆਂਗਣਵਾੜੀ ਦੇ ਵਿੱਚ ਆਪਣੀ ਜੋਬ ਕਰਦੀ ਹਾਂ। ਭੈਣ ਦੱਸਦੇ ਆ ਕਿ ਦਸ ਤੋਂ ਪੰਦਰਾਂ ਹਜ਼ਾਰ ਰੁਪਏ ਮਹੀਨਾ ਮੈਂ ਆਪਣਾ ਕਹਿੰਦੇ ਸੇਵ ਕਰ ਲੈਂਦੀ ਹਾਂ, ਦਸ ਤੋਂ ਪੰਦਰਾਂ ਹਜ਼ਾਰ ਰੁਪਏ ਮਹੀਨਾ ਮੈਨੂੰ ਬਣ ਜਾਂਦਾ ਹੈ। ਕਹਿੰਦੇ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬਹੁਤ ਕਿਰਪਾ ਹੋਈ ਏ, ਮੇਰਾ ਰੋਟੀ ਦਾ ਗੁਜ਼ਾਰਾ ਚੱਲ ਪਿਆ। ਸੋ ਇਸ ਤਰ੍ਹਾਂ ਖਾਲਸਾ ਜੀ ਭੈਣ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਹੋਈ ਤੇ ਉਹਨਾਂ ਨੂੰ ਰਹਿਣ ਦੇ ਲਈ ਛੱਤ ਵੀ ਮਿਲੀ ਤੇ ਉਹਨਾਂ ਨੂੰ ਬਹੁਤ ਸੋਹਣਾ ਕਾਰੋਬਾਰ ਪਰਮਾਤਮਾ ਦੀ ਕਿਰਪਾ ਦੇ ਨਾਲ ਉਹਨਾਂ ਦਾ ਚੱਲਿਆ। ਵਾਹਿਗੁਰੂ ਸੱਚੇ ਪਾਤਸ਼ਾਹ ਨੇ ਉਹਨਾਂ ਦੇ ਸਾਰੇ ਹੀ ਕਾਰਜ ਸਫਲ ਕੀਤੇ। ਇਸ ਤਰ੍ਹਾਂ ਖਾਲਸਾ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਗਰੀਬਾਂ ਤੇ ਵੀ ਬਹੁਤ ਮਿਹਰ ਭਰਿਆ ਹੱਥ ਰੱਖਦੇ ਨੇ, ਗਰੀਬਾਂ ਦੀਆਂ ਵੀ ਅਰਦਾਸਾਂ ਬੇਨਤੀਆਂ ਜ਼ਰੂਰ ਪੂਰੀਆਂ ਕਰਦੇ ਨੇ, ਕਿਉਂਕਿ ਖਾਲਸਾ ਜੀ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਘਰ ਦੇ ਵਿੱਚ ਅਮੀਰ ਗਰੀਬ ਨਹੀਂ ਦੇਖਿਆ ਜਾਂਦਾ। ਸੇਵਾ ਸਿਮਰਨ ਤੇ ਸ਼ਰਧਾ ਭਾਵਨਾ ਨੂੰ ਦੇਖ ਕੇ ਹਮੇਸ਼ਾ ਲਈ ਖਾਲਸਾ ਜੀ ਕਿਰਪਾ ਹੁੰਦੀ ਏ। ਸੋ ਖਾਲਸਾ ਜੀ ਇਹ ਛੋਟੀ ਜਿਹੀ ਹੱਡਬੀਤੀ ਇੱਕ ਭੈਣ ਦੀ ਸੀ ਜਿਹੜੀ ਅਸੀਂ ਅੱਜ ਦੀ ਵੀਡੀਓ ਰਾਹੀਂ ਤੁਹਾਡੇ ਨਾਲ ਸਾਂਝੀ ਕੀਤੀ ਏ। ਇਸ ਤਰ੍ਹਾਂ ਦੀਆਂ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਖਾਲਸਾ ਜੀ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਓ ਜੀ। ਸੋ ਖਾਲਸਾ ਜੀ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸਰਬੱਤ ਦਾ ਭਲਾ ਕਰਨਾ।
ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ। ਮਹਾਰਾਜ ਸੱਚੇ ਪਾਤਸ਼ਾਹ ਸਭਨਾ ਭੈਣ ਭਰਾਵਾਂ ਤੇ ਮਿਹਰ ਭਰਿਆ ਹੱਥ ਰੱਖਣਾ, ਸਾਰੀਆਂ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।